ਪ੍ਰਭੂ ਸਭ ਦਾਤਾਂ ਦੇਣ ਵਾਲਾ ਹੈ, ਉਹ ਮਾਲਕ ਹੈ, ਉਹ ਸਭ ਨੂੰ ਪਾਲਣ ਵਾਲਾ ਹੈ, ਉਹ ਸਾਡਾ ਆਗੂ ਹੈ, ਉਹ ਜੀਵਾਂ ਨੂੰ ਅਗਵਾਈ ਦੇਣ ਵਾਲਾ ਸਾਡਾ ਖਸਮ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਉਹ ਪ੍ਰਭੂ ਸਾਡਾ ਖਸਮ ਹੈ, ਸਾਡਾ ਪਿਤਾ ਹੈ, ਸਾਡੀ ਪਾਲਣਾ ਕਰ ਰਿਹਾ ਹੈ, ਸਾਨੂੰ ਪਾਲ ਰਿਹਾ ਹੈ। ਉਹ ਠਾਕੁਰ ਪਰਮੇਸ਼ਰ ਜਿਹੜਾ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ, ਸਾਨੂੰ ਪਾਲ ਰਿਹਾ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਦੇ ਮੁਖ ਦੇ ਵਿੱਚ ਰੋਟੀ ਦੀਆਂ ਬੁਰਕੀਆਂ ਪਾਉਂਦੀ ਹੈ, ਉਸੇ ਤਰ੍ਹਾਂ ਉਹ ਮਾਲਕ ਨਿਰੰਕਾਰ ਸਾਡੇ ਮੁਖ ਦੇ ਵਿੱਚ ਸਵਾਸਾਂ ਰੂਪੀ ਗਰਾਈਆਂ ਪਾ ਕੇ ਸਾਨੂੰ ਜਿੰਦਾ ਰੱਖ ਰਿਹਾ ਹੈ, ਸਾਨੂੰ ਸਵਾਸ ਦੇ ਰਿਹਾ ਹੈ, ਸਾਨੂੰ ਪਾਲ ਰਿਹਾ ਹੈ। ਕਈ ਵਿਗਿਆਨੀ ਖੋਜ ਕਰ ਰਹੇ ਨੇ ਕਿ ਸਵਾਸ ਕਿੱਥੋਂ ਆ ਰਹੇ ਨੇ ਜੀਵ ਨੂੰ, ਇਹ ਸਾਹ ਕਿੱਦਾਂ ਲੈਂਦਾ ਹੈ। ਪਰ ਗੁਰੂ ਸਾਹਿਬ ਨੇ ਪਹਿਲਾਂ ਹੀ ਅੱਜ ਤੋਂ ਪੰਜ ਸੌ ਪਚਵੰਜਾ ਸਾਲ ਪਹਿਲਾਂ ਹੀ ਗੁਰਬਾਣੀ ਦੇ ਵਿੱਚ ਲਿਖ ਦਿੱਤਾ ਕਿ ਉਹ ਪਰਮਾਤਮਾ ਜਿਹੜਾ ਨਾ, ਉਹ ਜੀਵਾਂ ਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ। ਆਪੇ ਕਰਤਾ ਕਰ ਕਰ ਦੇਖੈ, ਦਿੰਦਾ ਸਵਾਸ ਗਰਾਹ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਦੇ ਮੁਖ ਦੇ ਵਿੱਚ ਰੋਟੀ ਦੀਆਂ ਬੁਰਕੀਆਂ ਪਾਉਂਦੀ ਨਾ, ਉਸੇ ਤਰ੍ਹਾਂ ਉਹ ਮਾਲਕ ਨਿਰੰਕਾਰ ਸਾਡੇ ਮੁਖ ਦੇ ਵਿੱਚ ਸਵਾਸਾਂ ਰੂਪੀ ਗਰਾਈਆਂ ਪਾ ਕੇ ਸਾਨੂੰ ਜਿੰਦਾ ਰੱਖ ਰਿਹਾ ਹੈ, ਸਾਨੂੰ ਪਾਲ ਰਿਹਾ ਹੈ, ਸਾਡੀ ਪਾਲਣਾ ਕਰਦਾ ਹੈ। ਉਹ ਜਿਹੜਾ ਪਰਮਾਤਮਾ ਹੈ, ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ। ਇਹ ਜਿਹੜਾ ਸਾਨੂੰ ਸਵਾਸ ਦੇ ਰਿਹਾ ਹੈ, ਇੱਕ ਇੱਕ ਸਵਾਸ ਇੰਨਾ ਕੀਮਤੀ ਹੈ, ਸਾਨੂੰ ਦੇ ਰਿਹਾ ਹੈ ਪਰਮੇਸ਼ਰ ਫਰੀ ਦੇ ਵਿੱਚ, ਸਾਡੀ ਪਾਲਣਾ ਕਰ ਰਿਹਾ ਹੈ। ਆਪਾਂ ਸਾਰੇ ਹੀ ਉਹਦੇ ਬੱਚੇ ਹਾਂ, ਉਹਦੇ ਆਸਰੇ ਤੇ ਅਸੀਂ ਆਪਾਂ ਜੀਂਦੇ ਹਾਂ ਸਾਰੇ ਜਣੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਲਕ ਤੁਮਰੇ ਧਾਰੇ। ਆਪਾਂ ਸਾਰੇ ਉਸ ਪਰਮਾਤਮਾ ਦੇ ਬੱਚੇ ਹਾਂ, ਉਹ ਸਾਨੂੰ ਪਾਲ ਰਿਹਾ ਹੈ, ਸਾਨੂੰ ਸਵਾਸ ਦੇ ਰਿਹਾ ਹੈ, ਜਿੰਦਾ ਰੱਖ ਰਿਹਾ ਹੈ। ਇੱਕ ਜਿਹਵਾ ਦੇ ਨਾਲ ਗੁਰੂ ਸਾਹਿਬ ਕਹਿੰਦੇ ਉਹਦੇ ਗੁਣ ਨਹੀਂ ਗਾਏ ਜਾ ਸਕਦੇ।
ਇਹ ਇੱਕ ਜਿਹਵਾ ਸਾਨੂੰ ਮਿਲੀ ਆ ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਇੱਕ ਜਿਹਵਾ ਦੇ ਨਾਲ ਆਪਾਂ ਸੋਚੀਏ, ਪ੍ਰਭੂ ਦੇ ਗੁਣ ਗਾ ਲਈਏ, ਉਹਦੇ ਗੁਣ ਬੇਅੰਤ ਇੱਕ ਜਿਹਵਾ ਦੇ ਨਾਲ ਗੁਣ ਨਹੀਂ ਗਾਏ ਜਾ ਸਕਦੇ। ਜਿਹਵਾ ਏਕ ਕਵਣ ਗੁਣ ਕਹੀਐ। ਮਹਾਰਾਜ ਕਹਿੰਦੇ ਨੇ ਕਿ ਇੱਕ ਜਿਹਵਾ, ਇੱਕ ਸਾਡੀ ਰਸਨਾ ਜਿਹੜੀ ਸਾਨੂੰ ਮਿਲੀ ਹੈ, ਉਹਦੇ ਬੇਅੰਤ ਗੁਣਾਂ ਨੂੰ ਕਿੱਦਾਂ ਗਾਇਨ ਕਰੀਏ? ਕਹਿੰਦੇ ਲੱਖਾਂ ਵੀ ਜੀਭਾਂ ਹੋਣ ਸਾਡੀਆਂ, ਤਾਂ ਵੀ ਆਪਾਂ ਉਸ ਮਾਲਕ ਦੀ ਉਸਤਤ ਵਡਿਆਈ ਨਹੀਂ ਕਰ ਸਕਦੇ। ਇੰਨਾ ਬੇਅੰਤ ਖਜ਼ਾਨਾ ਹੈ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ। ਇਸ ਕਰਕੇ ਕਈ ਜੀਵ ਖੋਜ ਕਰ ਰਹੇ ਨੇ, ਲੱਭ ਰਹੇ ਨੇ, ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਲਿਖ ਦਿੱਤਾ ਗੁਰਬਾਣੀ ਦੇ ਵਿੱਚ ਸਾਰਾ ਕੁਛ। ਕਹਿੰਦੇ ਕਿ ਖੋਜ ਲਓ। ਅੱਜ ਸਾਡੀ ਹਾਲਾਤ ਇਹ ਬਣ ਚੁੱਕੇ ਨੇ, ਅਸੀਂ ਪੜ੍ਹੀ ਜਾ ਰਹੇ ਹਾਂ ਪਰ ਖੋਜ ਨਹੀਂ ਕਰਦੇ। ਗੁਰੂ ਸਾਹਿਬ ਨੇ ਲਿਖ ਦਿੱਤਾ ਪਹਿਲਾਂ ਹੀ ਗੁਰਬਾਣੀ ਦੇ ਵਿੱਚ, ਕਹਿੰਦੇ ਖੋਜ ਕਰ ਲਓ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੇ ਸੋ ਪਾਵੇ। ਬਾਹਰ ਜਿਹੜੇ ਅੰਗਰੇਜ਼ ਆ ਉਹ ਖੋਜ ਕਰ ਰਹੇ ਨੇ ਗੁਰਬਾਣੀ ਦੀ, ਪਰ ਸਾਡੇ ਲੋਕ ਬਸ ਇਹਨੂੰ ਕਿਤਾਬ ਸਮਝਿਆ, ਪੜ੍ਹੀ ਜਾਓ, ਪੜ੍ਹ ਪੜ੍ਹ ਗੱਡੀ ਲੱਦੀ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਬੇਅੰਤ ਖਜ਼ਾਨਾ ਹੈ ਸਾਡੇ ਕੋਲ, ਇੱਕ ਜਿਹਵਾ ਦੇ ਨਾਲ ਗੁਣ ਨਹੀਂ ਗਾਏ ਜਾ ਸਕਦੇ। ਅਸੀਂ ਕਹਿੰਦੇ ਹਾਂ ਕਿ ਇੰਨੇ ਸਮੇਂ ਦੇ ਵਿੱਚ ਇਹਨੂੰ ਪੜ੍ਹ ਕੇ ਇਹਨੂੰ ਖਤਮ ਕਰ ਲਈਏ, ਇੱਕ ਘੰਟੇ ਦੇ ਵਿੱਚ, ਦੋ ਘੰਟਿਆਂ ਦੇ ਵਿੱਚ। ਇਹ ਸਾਡੇ ਕੋਲ ਬੇਅੰਤ ਖਜ਼ਾਨਾ ਹੈ। ਇਹ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਖਜ਼ਾਨਾ ਦਿੱਤਾ ਨਾ, ਇਹ ਖਤਮ ਹੋਣ ਵਾਲਾ ਨਹੀਂ। ਪੋ ਦਾਤੇ ਕਾ ਕੋਟ ਡਿਠਾ ਖਜ਼ਾਨਾ ਤਾ ਮੇਰੇ ਮਨ ਕਾ ਅੰਨਦਾਨਾ। ਅਸੀਂ ਕਹਿੰਦੇ ਇੱਕ ਘੰਟੇ ਦੇ ਵਿੱਚ, ਦੋ ਘੰਟੇ ਦੇ ਵਿੱਚ ਅਸੀਂ ਇਹਨੂੰ ਖਤਮ ਕਰ ਲਈਏ, ਇਹ ਪੜ੍ਹ ਪੜ੍ਹ ਗੱਡੀਆਂ ਲੱਦੀ ਜਾਂਦੇ ਅਸੀਂ, ਪਰ ਖੋਜ ਨਹੀਂ ਕਰਦੇ। ਗੁਰੂ ਸਾਹਿਬ ਕਹਿੰਦੇ ਖੋਜ ਕਰ ਲਓ। ਜੇ ਤੁਸੀਂ ਖੋਜ ਕਰ ਲਓਗੇ ਗੁਰਬਾਣੀ ਦੀ, ਤੁਹਾਨੂੰ ਉਹ ਖਜ਼ਾਨਾ ਮਿਲ ਜਾਏਗਾ। ਜੋ ਪ੍ਰਭ ਕੋ ਮਿਲ ਬੋਝ ਹੈ, ਖੋਜ ਸ਼ਬਦ ਮੈਂ ਦੇ। ਕਹਿੰਦੇ ਖੋਜ ਕਰ ਲਵੋ। ਇਹ ਸ਼ਬਦ ਦੀ ਸ਼ਬਦਾਂ ਮਾਹੇ ਵਖਾਣੀਐ, ਵਿਰਲਾ ਤਾਂ ਬੂਝੇ ਕੋਇ। ਵਿਰਲੇ ਵਿਰਲੇ ਜੀਵ ਖੋਜ ਕਰਦੇ ਨੇ, ਆਉਂਦੇ ਤਾਂ ਬਹੁਤ ਨੇ, ਪਰ ਮੱਥਾ ਟੇਕਿਆ, ਪ੍ਰਸ਼ਾਦ ਲਿਆ, ਲੰਗਰ ਪ੍ਰਸ਼ਾਦਾ ਛਕਿਆ, ਗਏ ਚਲੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਖੋਜ ਕਰ ਲਓ। ਇਹ ਸ਼ਬਦਾਂ ਦੇ ਵਿੱਚ ਗਿਆਨ ਦਿੱਤਾ ਜਾ ਰਿਹਾ, ਤੁਹਾਨੂੰ ਖਜ਼ਾਨਾ ਦਿੱਤਾ ਹੈ ਚੌਦਾਂ ਲੋਕ ਦੀ ਅੰਗਾਂ ਦੇ ਵਿੱਚ। ਅਸੀਂ ਕਹਿੰਦੇ ਹਾਂ ਕਿ ਗ੍ਰੰਥੀ ਸਿੰਘ ਪੜ੍ਹੀ ਜਾਣ ਇਕੱਲੇ, ਸਾਨੂੰ ਕੀ ਲੋੜ ਆ ਪੜ੍ਹਨ ਦੀ ਗੁਰਬਾਣੀ? ਉਹ ਦਿਨ ਰਾਤ ਲੱਗੇ ਰਹਿਣ ਬਾਣੀ ਪੜ੍ਹਨ ਦੇ ਵਿੱਚ, ਅਸੀਂ ਆਪਣੇ ਕੰਮਕਾਰ ਕਰੀਏ ਜੀ, ਅਸੀਂ ਆਪਣੇ ਬਿਜ਼ਨਸ ਕਰੀਏ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕੰਮ ਕਾਰ ਵੀ ਕਰਨੇ ਆ। ਗੁਰੂ ਨਾਨਕ ਸਾਹਿਬ ਜੀ ਨੇ ਵੀ ਕੰਮ ਕਾਰ ਕੀਤੇ ਨੇ, ਆਪਣੇ ਮੋਦੀ ਖਾਨਾ ਚਲਾਇਆ, ਹਲ ਵਾਹੇ, ਉਹਨਾਂ ਵੀ ਕੰਮ ਕਾਰ ਕੀਤੇ ਨੇ। ਪਰ ਅਸੀਂ ਕਹਿੰਦੇ ਅਸੀਂ ਆਪਣੇ ਬਿਜ਼ਨਸ ਕਰੀਏ, ਵਪਾਰ ਕਰੀਏ, ਗ੍ਰੰਥੀ ਸਿੰਘ ਪੈਸੇ ਦੇ ਜਾਂਦੇ ਆ, ਪੜ੍ਹੀ ਜਾਣ ਪਾਠ, ਉਹ ਲੱਗੇ ਰਹਿਣ, ਸਾਨੂੰ ਕੀ ਲੋੜ ਆ ਬਾਣੀ ਪੜ੍ਹਨ ਦੀ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਜੀਵ ਖੋਜ ਕਰਨਗੇ, ਕਰਦੇ ਵਿਰਲੇ ਵਿਰਲੇ ਜੀਵ ਆ। ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇਈ, ਵਿਰਲੇ ਵਿਰਲੇ ਜੀਵ ਖੋਜ ਕਰਦੇ ਨੇ ਗੁਰਬਾਣੀ ਦੀ। ਇਸ ਕਰਕੇ ਇਹ ਖਜ਼ਾਨਾ ਬੇਅੰਤ ਹੈ, ਇੱਕ ਜੀਵਾ ਦੇ ਨਾਲ ਉਹ ਪਰਮਾਤਮਾ ਦੇ ਗੁਣ ਨਹੀਂ ਗਾਏ ਜਾ ਸਕਦੇ, ਉਹ ਬੇਅੰਤ ਹੈ ਪ੍ਰਭੂ। ਜਿਹਵਾ ਏਕ ਕਵਨ ਗੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਉਹ ਪ੍ਰਭੂ ਅਗੰਤ ਗੁਣਾਂ ਦਾ ਮਾਲਕ ਹੈ, ਬੇਅੰਤ ਮਾਲਕ ਹੈ, ਕਿਸੇ ਪਾਸੋਂ ਉਹਦੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਜੇਕਰ ਕੋਈ ਕਥਾਵਾਚਕ ਆਖੇ ਜਾਂ ਕੋਈ ਪ੍ਰਚਾਰਕ ਆਖੇ ਕਿ ਮੈਂ ਜਿਹੜਾ ਹੈ ਉਹਦੇ ਗੁਣਾਂ ਦਾ ਅੰਤ ਪਾ ਲਿਆ, ਜੋ ਮੈਂ ਕਥਾ ਕਰ ਦਿੱਤੀ ਹੋਰ ਨਹੀਂ ਕਰ ਸਕਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਉਹਦੇ ਗੁਣਾਂ ਦਾ ਅੰਤ ਨਹੀਂ ਕੋਈ ਪਾ ਸਕਦਾ, ਇੱਕ ਜੀਵਾ ਦੇ ਨਾਲ ਉਹਦੇ ਗੁਣ ਨਹੀਂ ਗਾਏ ਜਾ ਸਕਦੇ। ਗੁਰੂ ਸਾਹਿਬ ਨੇ ਕਿਹਾ ਸੀ, ਆਪਾਂ ਰੋਜ਼ ਹੀ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ। ਆਪਾਂ ਕਹਿੰਦੇ ਹਾਂ ਰਾਜ ਖਾਲਸਾ ਕਰੇਗਾ। ਸਾਧ ਸੰਗਤ ਜੀਓ, ਆਪਾਂ ਬਾਣੀ ਤਾਂ ਪੜ੍ਹਦੇ ਨਹੀਂ ਆਪ, ਰਾਜ ਕਿੱਦਾਂ ਕਰਾਂਗੇ? ਨਾਮ ਅਸੀਂ ਨਹੀਂ ਜਪਦੇ, ਗੁਰੂ ਘਰ ਆ ਕੇ ਅਸੀਂ ਨਹੀਂ ਬੈਠਦੇ, ਤੇ ਖਾਲਸਾ ਰਾਜ ਕਿੱਦਾਂ ਹੋਏਗਾ? ਲੰਗਰ ਲਾ ਦਿੰਦੇ ਆ ਲੱਖਾਂ ਦੇ, ਕਰੋੜਾਂ ਦੇ, ਭਈਆਂ ਨੂੰ ਛਕਾਈ ਜਾਂਦੇ ਆ, ਪ੍ਰਵਾਸੀਆਂ ਨੂੰ ਛਕਾਈ ਜਾਂਦੇ ਆ ਲੰਗਰ, ਖਾਲਸਾ ਰਾਜ ਕਰੇਗਾ। ਗ੍ਰੰਥੀ ਨੂੰ ਪੰਜ ਹਜ਼ਾਰ ਹੀ ਦੇਣਾ ਬਸ, ਇਸ ਤੋਂ ਵੱਧ ਨਹੀਂ ਤਨਖਾਹ ਦੇਣੀ। ਅਸੀਂ ਕਹਿੰਦੇ ਖਾਲਸਾ ਰਾਜ ਕਰੇਗਾ। ਆਪਾਂ ਇੱਕ ਵੀਡੀਓ ਦੇ ਵਿੱਚ ਦੇਖਿਆ, ਇੱਕ ਪ੍ਰਵਾਸੀ ਨੇ ਇੱਕ ਬੱਚਾ ਮਾਰ ਦਿੱਤਾ ਪੰਜਾਬੀ ਦਾ। ਇਸ ਕਰਕੇ ਇੱਥੇ ਭਈਆ ਸਥਾਨ ਬਣ ਜਾਣਾ ਹੈ। ਸਾਧ ਸੰਗਤ ਜੀਓ, ਅਸੀਂ ਕਹਿੰਦੇ ਹਾਂ ਖਾਲਸਾ ਰਾਜ ਕਰੇਗਾ, ਭਈਆ ਸਥਾਨ ਬਣ ਜਾਣਾ ਇੱਥੇ, ਅਸੀਂ ਕਹਿੰਦੇ ਖਾਲਿਸਤਾਨ। ਸਾਧ ਸੰਗਤ ਜੀਓ, ਗੁਰਬਾਣੀ ਨੂੰ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਲੱਖਾਂ ਦੇ ਕਰੋੜਾਂ ਦੇ ਲੰਗਰ ਲਾ ਦਿੰਦੇ ਆ, ਵਿਅਰਥ ਹੀ ਲਾਈ ਜਾ ਰਹੇ ਆ, ਖਰਾਬ ਕਰੀ ਜਾ ਰਹੇ ਆ, ਤੇ ਅਸੀਂ ਕਹਿੰਦੇ ਆ ਕਿ ਖਾਲਸਾ ਰਾਜ ਕਰੇਗਾ। ਰੁਮਾਲੇ ਚੜਾਈ ਜਾ ਰਹੇ ਆ, ਫੁੱਲ ਚੜਾਈ ਜਾ ਰਹੇ ਆ, ਲੱਖਾਂ ਕਰੋੜਾਂ ਦੇ ਫੁੱਲ ਚੜਾ ਲੈਂਦੇ ਆ। ਇਸ ਕਰਕੇ ਸਾਧ ਸੰਗਤ ਜੀਓ, ਗੁਰੂ ਸਾਹਿਬ ਕਹਿੰਦੇ ਨੇ ਕਿ ਇੱਕ ਜੀਵਾ ਦੇ ਨਾਲ ਉਹ ਪਰਮੇਸ਼ਰ ਦੇ ਗੁਣ ਨਹੀਂ ਗਾਏ ਜਾ ਸਕਦੇ। ਲੱਖਾਂ ਜੀਵਾਂ ਹੋਣ ਫਿਰ ਵੀ ਪਰਮਾਤਮਾ ਦੇ ਗੁਣਾਂ ਨੂੰ ਬੇਅੰਤ ਨਹੀਂ ਕੀਤਾ ਜਾ ਸਕਦਾ। ਲੱਖ ਜੀਵਾ ਦੇਹ ਤੋਂ ਪਿਆਰੀ।
ਲੱਖਾਂ ਵੀ ਜੀਭਾਂ ਹੋਣ, ਉਹ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਨਹੀਂ ਜਾ ਸਕਦਾ। ਬੇਅੰਤ ਹੈ, ਬੇਅੰਤਾ ਬੇਅੰਤ ਗੁਣ ਤੇਰੇ, ਤੂੰ ਬੇਅੰਤ ਕੋ ਵਿਰਲਾ ਜਾਣੇ। ਉਹ ਪਰਮਾਤਮਾ ਬੇਅੰਤ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ। ਇੱਕ ਜੀਭਾ ਦੇ ਨਾਲ ਉਹਦੇ ਗੁਣਾਂ ਨੂੰ ਗਾਇਆ ਨਹੀਂ ਜਾ ਸਕਦਾ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ, ਸਾਰੇ ਹੀ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। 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 ਜਿਹਵਾ ਏਕ ਕਵਣ ਗੁਣ ਕਹੀਐ, ਜਿਹਵਾ ਏਕ ਕਵਣ ਗੁਣ ਕਹੀਐ। ਜਿਹਵਾ ਏਕ ਕਵਣ ਗੁਣ ਕਹੀਐ, ਜਿਹਵਾ ਏਕ ਕਵਣ ਗੁਣ ਕਹੀਐ। ਬੇਸੁਮਾਰ ਬੇਅੰਤ ਸੁਆਮੀ, ਬੇਸੁਮਾਰ ਬੇਅੰਤ ਸੁਆਮੀ।
ਤੇਰੋ ਅੰਤ ਨ ਕਿਨਹੀ ਲਹੀਐ, ਤੇਰੋ ਅੰਤ ਨ ਕਿਨਹੀ ਲਹੀਐ। ਤੇਰੋ ਅੰਤ ਨ ਕਿਨਹੀ ਲਹੀਐ, ਤੇਰੋ ਅੰਤ ਨ ਕਿਨਹੀ ਲਹੀਐ। ਸੋ ਇਸ ਤਰੀਕੇ ਦੇ ਨਾਲ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਨਾ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ। ਲਗਾਤਾਰ ਸਾਨੂੰ ਬੈਠ ਕੇ ਘੰਟਾ ਘੰਟਾ, ਘੱਟ ਤੋਂ ਘੱਟ ਇੱਕ ਘੰਟਾ ਲਗਾਤਾਰ ਬੈਠ ਕੇ ਸਾਨੂੰ ਨਾਮ ਜਪਣਾ ਚਾਹੀਦਾ ਹੈ। ਇਸੇ ਕਰਕੇ ਹੀ ਗੁਰਦੁਆਰੇ ਬਣਾਏ, ਇੰਨਾ ਵੱਡਾ ਹਾਲ ਬਣਾਇਆ ਹੈ ਤਾਂ ਕਿ ਇੱਥੇ ਗੁਰਬਾਣੀ ਨੂੰ ਪੜ੍ਹਿਆ ਜਾਵੇ। ਗ੍ਰੰਥੀ ਸਿੰਘ ਇਕੱਲੇ ਨਹੀਂ ਪੜ੍ਹ ਰਹੇ, ਆਪਾਂ ਦੇਖਦੇ ਹਾਂ ਪੰਜ ਪੰਜ ਦਸ ਦਸ ਗੁਰਦੁਆਰੇ ਬਣੇ, ਇੱਕੋ ਹੀ ਗੁਰਬਾਣੀ ਹੈ, ਉੱਥੇ ਅਲੱਗ ਨਹੀਂ ਹੈ ਵੀ ਇਹ ਗੁਰਦੁਆਰੇ ਅਲੱਗ ਹੈ, ਦੂਸਰੇ ਅਲੱਗ ਹੈ। ਇੱਕੋ ਬਾਣੀ, ਇੱਕੋ ਗੁਰ। ਗੁਰੂ ਵੀ ਸਾਡਾ ਇੱਕੋ ਹੈ ਤੇ ਗੁਰਬਾਣੀ ਵੀ ਇੱਕੋ ਹੈ, ਅਲੱਗ ਨਹੀਂ ਹੈ। ਅਸੀਂ ਵੰਡੀਆਂ ਪਾਈਆਂ, ਉਹਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵਰਨ ਚਰਨ ਨਹੀਂ। ਇਸ ਕਰਕੇ ਅਸੀਂ ਇੱਥੇ ਵੰਡੀਆਂ ਪਾਈਆਂ, ਇੱਕੋ ਹੀ ਗੁਰੂ ਹੈ, ਇਹ ਨਹੀਂ ਉਹ ਉੱਥੇ ਅਲੱਗ, ਇੱਥੇ ਅਲੱਗ ਹੈ। ਇਸ ਕਰਕੇ ਗੁਰਬਾਣੀ ਨੂੰ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇਹ ਕੋਈ ਗਾਣਾ ਜਾਂ ਗੀਤ ਨਹੀਂ, ਸਵੇਰੇ ਗਾ ਲਿਆ, ਸ਼ਾਮ ਗਾ ਲਿਆ, ਚਲੋ। ਇਸ ਕਰਕੇ ਲੋਕ ਜਾਣੇ ਇਹੋ ਗੀਤ ਹੈ। ਗੁਰਦੁਆਰੇ ਆਏ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਬਸ। ਇਹ ਕੋਈ ਗਾਣਾ ਗੀਤ ਨਹੀਂ, ਇਹ ਤੋਂ ਬ੍ਰਹਮ ਵਿਚਾਰ, ਇਹ ਬ੍ਰਹਮ ਦੀ ਵਿਚਾਰ ਹੈ, ਗਿਆਨ ਦਿੱਤਾ ਜਾ ਰਿਹਾ ਸਾਨੂੰ। ਜਿਉ ਕਾਸੀ ਉਪਦੇਸ਼ ਹੋਏ ਮੌਨ ਸਬਾਤੀ ਵਾਰ, ਜਿਹੜੇ ਤਾਂ ਵਿਚਾਰਨਗੇ, ਗੁਰਬਾਣੀ ਨੂੰ ਆਪ ਪੜ੍ਹਨਗੇ, ਨਾਮ ਜਪਣਗੇ, ਲਾਹਾ ਲੈ ਜਾਣਗੇ। ਕਿਆ ਤੇ ਖੱਟਿਆ ਕਹਾਂ ਗਵਾਇਆ, ਇਹ ਲੇਖਾ ਲਿਆ ਜਾਣਾ ਹੈ ਸਵਾਸਾਂ ਦਾ, ਇੰਨੇ ਕੀਮਤੀ ਕਿੱਥੇ ਲਾਏ, ਕੀ ਕੀਤਾ ਇਹਨਾਂ ਦੇ ਨਾਲ, ਕੀ ਖੱਟਿਆ। ਸੋ ਵਿਚਾਰ ਕੇ ਪੜ੍ਹਨਾ ਹੈ ਗੁਰਬਾਣੀ ਨੂੰ, ਸਮਝ ਕੇ ਪੜ੍ਹਨਾ ਹੈ। ਇਹ ਕੋਈ ਗਾਣਾ ਨਹੀਂ, ਕੋਈ।